ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਵੀ ਬੰਦਾ ਦੁਨੀਆ ਦੇ ਵਿੱਚ ਵਿਚਰਦਾ ਹੈ ਨਾ, ਵੱਡੀਆਂ ਵੱਡੀਆਂ ਡੀਂਗਾਂ ਮਾਰਦਾ ਹੈ, ਆਪਣੇ ਆਪ ਨੂੰ ਕਹੇ ਕਿ ਮੈਂ ਟਾਈਗਰ ਹਾਂ, ਯਾਨੀ ਕਿ ਸ਼ੇਰ ਹਾਂ। ਲੈ ਹੁਣ ਤੁਸੀਂ ਹੱਸੋਗੇ, ਮੈਨੂੰ ਟਾਈਗਰ ਦੀ ਇੰਗਲਿਸ਼ ਜਿਹੜੀ ਹੈ ਉਹਦੀ ਸਮਝ ਆ ਗਈ ਵੀ ਪੰਜਾਬੀ 'ਚ ਸ਼ੇਰ ਕਹਿੰਦੇ ਆ। ਸੱਸੇ ਨੂੰ ਲਾਵਾਂ, ਪੈਰ 'ਚ ਬਿੰਦੀ, ਰਾਰਾ, ਸ਼ੇਰ। ਬਿੰਦੀ ਨਾ ਵੀ ਲਾਓ, ਹੁਣ ਮੈਨੂੰ ਪਤਾ ਨਹੀਂ ਵੀ ਸ਼ੇਰ ਕਿੱਦਾਂ ਪੈਂਦਾ, ਪਰ ਮੈਂ ਤਾਂ ਟਾਈਗਰ ਦੇ ਅਰਥ ਕੀਤੇ ਵੀ ਸ਼ੇਰ ਕੀ ਹੁੰਦਾ। ਇਹ ਕਿਹਨੇ ਕਿਹਾ? ਇਹ ਨਸ਼ਾ ਤਸਕਰ ਬਿਕਰਮ ਸਿੰਘ ਮਜੀਠੀਏ ਨੇ ਕਿਹਾ। ਅੱਛਾ, ਚਲੋ ਇਹ ਤਾਂ ਗੱਲ ਕਹੇ ਕਿ ਕੋਈ ਨਹੀਂ, ਬੰਦਾ ਕਹਿ ਜਾਂਦਾ, ਫੁਕਰੀ ਜਦੋਂ ਮਾਰਨੀ ਹੁੰਦੀ ਹੈ, ਕਿਹੜਾ ਪਤਾ ਲੱਗਦਾ ਹੁੰਦਾ ਹੈ, ਕਹਿ ਦਿੰਦਾ। ਉਹ ਜਿਵੇਂ ਇੱਕ ਤੁਸੀਂ ਪਿੱਛੇ ਵੀਡੀਓ ਸੁਣੀ ਸੀ, ਇੱਕ ਫੁਕਰਾ ਬੰਦਾ ਸੱਥ ਵਿੱਚ ਕਹਿੰਦਾ, ਸਭ ਤੋਂ ਵੱਡਾ ਗੱਪ ਕੌਣ ਮਾਰੂ? ਤੇ ਉਹ ਕਹਿੰਦੇ, ਹੁਣ ਮਾਰੋ, ਕਿਹੜਾ ਮਾਰੂ? ਉਹ ਆ ਗਿਆ, ਕਹਿੰਦਾ ਮੇਰੇ ਕੋਲ 6 ਗੋਲੀ ਦਾ ਪਿਸਟਲ, ਧੱਕੇ ਨਾਲ ਕਹਿੰਦਾ 7-8 ਪਾ ਲਈਆਂ। ਜਦੋਂ ਛੱਡੀਆਂ ਕਹਿੰਦਾ ਤਾੜ ਤਾੜ ਕਰਕੇ 12 ਗੋਲੀਆਂ, ਚਾਰ ਬੰਦੇ ਮਾਰਤੇ ਕਹਿੰਦਾ। ਹੁਣ ਇਹਦਾ ਕੀ ਹੈ? ਨਾ ਮੂੰਹ, ਨਾ ਸਿਰ, ਨਾ ਬੰਦੇ ਮਰੇ। ਇਹ ਮਜੀਠੀਏ ਵਰਗੇ ਤੇ ਸਾਰਾ ਕੁਝ ਢੁਕਦਾ। ਚਲੋ ਕੋਈ ਨਹੀਂ, ਇਹ ਤਾਂ ਜਬਲੀਆਂ ਨੇ, ਇਹਦੀਆਂ ਹੀ ਮਾਰੀਆਂ ਨੇ। ਇੱਕ ਇਹਨੇ ਹੋਰ ਬਹੁਤ ਵੱਡੀ ਗੱਲ ਕਹੀ, ਜਿਹੜੀ ਮੈਂ ਗੱਲ ਕਹੀ ਵੀ ਔਕਾਤ ਦੇਖੋ ਆਪਣੀ, ਆਪਣੀ ਔਕਾਤ ਵਿੱਚ ਰਹੋ। ਹੁਣ ਮੈਂ ਕੌਣ ਹਾਂ ਜੀ? ਇੱਕ ਨਾਰਮਲ ਜਿਹਾ ਬੰਦਾ, ਬੂਟਾ ਸਿੰਘ, ਵੱਧ ਤੋਂ ਵੱਧ ਗਿਆਨੀ ਲਾ ਲਓ ਮੂਹਰੇ ਮੈਂ, ਹੋਰ ਕੀ ਹੈ? ਇਹ ਤੋਂ ਵੱਧ ਤਾਂ ਕੁਛ ਨਹੀਂ। ਆਹ 5-7 ਹਜ਼ਾਰ ਦੇ ਕੱਪੜੇ ਪਾਏ, ਇਹ ਤੋਂ ਵੱਧ ਤਾਂ ਕੁਛ ਹੈ ਨਹੀਂ। ਨਾਰਮਲ ਜਿਹੇ ਬੰਦੇ ਹਾਂ ਅਸੀਂ। ਹੁਣ ਮੈਂ ਵੱਡੀ ਗੱਲ ਕਰਾਂ ਵੀ ਮੈਂ ਤਾਂ ਮੁਕੇਸ਼ ਅੰਬਾਨੀ ਵਾਂਗੂ, ਅਡਾਨੀ ਵਾਂਗੂ ਜਾਂ ਰਤਨ ਟਾਟਾ ਵਾਂਗੂ ਆਪਣਾ ਜਹਾਜ਼ ਲੈ ਕੇ ਜਾਵਾਂ, ਉਹ ਚੰਗੀਆਂ ਥੋੜ੍ਹੀ ਗੱਲਾਂ। ਹਾਂ, ਮੋਟਰਸਾਈਕਲ ਲੈ ਲਾਂਗੇ ਅਸੀਂ, ਛੋਟੀ ਜਿਹੀ ਗੱਡੀ ਲੈ ਲਾਂਗੇ ਅਸੀਂ, ਇੰਨਾ ਕੁ ਅਸੀਂ ਕਰ ਸਕਦੇ, ਇਹ ਤੋਂ ਵੱਧ ਕਿੱਥੇ ਕਰ ਸਕਦੇ? ਅੱਛਾ, ਔਕਾਤ ਵਿੱਚ ਰਹੋ, ਮੈਂ ਜਿਹੜੀ ਗੱਲ ਕਹੀ ਹੈ। ਕਹਿੰਦਾ ਪੰਜਾਬ ਸਰਕਾਰ ਮੈਨੂੰ ਸਿੱਧੂ ਮੂਸੇਵਾਲੇ ਵਾਂਗੂ ਮਰਵਾਉਣਾ ਚਾਹੁੰਦੀ ਹੈ। ਦੇਖੋ ਲੈਵਲ ਕਿੱਥੇ ਲੈ ਕੇ ਜਾਂਦੇ। ਉਹ ਭਰਾਵੋ, ਸ਼ਰਮ ਤਾਂ ਕਰ ਲਓ। ਕਿੱਥੇ ਸਿੱਧੂ ਮੂਸੇਵਾਲਾ, ਕਿੱਥੇ ਤੂੰ ਚਿੱਟਾ ਵੇਚ ਕੇ ਹਜ਼ਾਰਾਂ ਕਰੋੜ ਦੀ ਪ੍ਰਾਪਰਟੀ ਬਣਾਉਣ ਵਾਲਾ, ਤੂੰ ਉਹਦੀ ਰੀਸ ਕਰੇਂਗਾ? ਉਹ ਤਾਂ 29 ਸਾਲ ਦੀ ਉਮਰ ਵਿੱਚ ਬੰਦਾ ਬਹੁਤ ਵੱਡੀਆਂ ਗੱਲਾਂ ਕਹਿ ਗਿਆ, ਬਹੁਤ ਵੱਡੀਆਂ ਗੱਲਾਂ ਕਹਿ ਗਿਆ, ਬਹੁਤ ਵੱਡੀਆਂ। ਆਪਣਾ ਲੈਵਲ ਦੇਖਿਆ ਕਰੋ, ਆਪਣੇ ਆਪ ਨੂੰ ਨਾ ਇਦਾਂ ਨਾ ਕੰਪੇਅਰ ਕਰਿਆ ਕਰੋ। ਹਾਂ, ਮਾੜਾ ਮੋਟਾ ਤੁਸੀਂ ਕੁਛ ਕਹਿ ਦਿਓਗੇ, ਕੋਈ ਛੋਟੇ ਸਿੰਗਰ ਦਾ ਨਾਂ ਲੈਂਦੇ, ਪਰ ਸਿੰਗਰ ਕੋਈ ਵੀ ਛੋਟਾ ਨਹੀਂ ਹੁੰਦਾ। ਆਪਣੀ ਔਕਾਤ ਦੇਖ ਕੇ ਗੱਲ ਕਰਿਆ ਕਰੋ। ਸਿੱਧੂ ਮੂਸੇਵਾਲੇ ਨੂੰ ਕਿਹਨੇ ਮਰਵਾਇਆ? ਕਿਹਨੇ ਮਰਵਾਇਆ? ਸਰਕਾਰ ਨੇ ਮਰਵਾਇਆ।
ਇਹ ਗੱਲਾਂ ਨਾ ਕਰੋ, ਲੋਕਾਂ ਨੂੰ ਨਾ ਭੜਕਾਓ। ਜੇ ਜੇਲ੍ਹ ਤੋਂ ਬਾਹਰ ਆ ਗਏ ਨਾ, ਤੈਨੂੰ ਜ਼ਮਾਨਤ ਮਿਲ ਗਈ, ਪਹਿਲਾਂ ਦੋ ਚਾਰ ਕਿਤਾਬਾਂ ਰਾਜਨੀਤੀ ਦੀਆਂ ਪੜ੍ਹ ਲਓ। ਇਹ ਰਾਜਨੀਤੀ ਹੁਣ ਚੱਲਣੀ ਨਹੀਂ। ਮੁੱਛਾਂ ਨੂੰ ਤਾ ਦੇਣਾ, ਐਨਕਾਂ ਲਾਉਣੀਆਂ, ਆਪਣੇ ਆਪ ਨੂੰ ਟਾਈਗਰ ਕਹਿਣਾ, ਟਾਈਗਰ ਟਾਈਗਰ ਕਹਿਣਾ, ਸ਼ੇਰ ਕਹਿਣਾ, ਨਾ ਨਾ, ਇਹ ਗੱਲਾਂ ਤੁਹਾਡੇ ਮੂੰਹੋਂ ਜੱਚਦੀਆਂ ਨਹੀਂ, ਤੁਹਾਡੇ ਮੂੰਹੋਂ ਨਹੀਂ ਜੱਚਦੀਆਂ। ਤੁਸੀਂ ਤਾਂ ਸਰਸੇ ਵਾਲੇ ਕੋਲੇ ਜਾ ਕੇ ਮੱਥੇ ਮੁੱਥੇ ਰਗੜੋ, ਬਾਬੇ ਗੁਰਿੰਦਰ ਕੋਲੇ ਜਾਓ, ਤੁਹਾਡੇ ਮੂੰਹੋਂ ਇਹ ਗੱਲਾਂ ਜੱਚਦੀਆਂ ਨੇ। ਤੁਹਾਡਾ ਕੌਮ ਨਾਲ, ਤੁਹਾਡਾ ਸਿੱਖੀ ਨਾਲ ਕੀ ਲੈਣਾ ਦੇਣਾ, ਕੋਈ ਮਤਲਬ ਨਹੀਂ। ਆਪਣਾ ਲੈਵਲ ਦੇਖ ਕੇ ਗੱਲ ਕਰਿਆ ਕਰੋ, ਆਪਣਾ ਲੈਵਲ ਦੇਖ ਕੇ। ਜੇ ਚਾਰ ਮੀਡੀਏ ਵਾਲੇ ਵਿਊ ਲੈਣ ਖਾਤਰ ਤੁਹਾਡੇ ਮੂਹਰੇ ਆ ਕੇ ਮਾਈਕ ਰੱਖ ਦਿੰਦੇ ਨੇ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਪੰਜਾਬ ਤੁਹਾਡੇ ਆਲੇ ਦੁਆਲੇ ਘੁੰਮਦਾ। ਪੰਜਾਬ ਦੇ ਵਿੱਚ ਜੇ 100 ਬੰਦਾ ਇਕੱਠਾ ਕਰ ਲਈਏ ਨਾ, 100 ਬੰਦਾ, ਤਾਂ 95 ਬੰਦੇ ਉਹ ਨੇ। ਤੁਸੀਂ ਕਹਿੰਦੇ ਹੋ ਪੰਜਾਬ ਸਰਕਾਰ ਮਾਰੂ, 95 ਬੰਦੇ ਉਹ ਕਹਿੰਦੇ ਜਿਹੜੇ ਮਜੀਠੀਆ ਮਰਨਾ ਚਾਹੀਦਾ। ਹੋਰ ਦੱਸੋ, ਮੇਰੇ ਤੇ ਨਾ ਇਲਜ਼ਾਮ ਲਾ ਦਿਓ, ਮੈਂ ਨਹੀਂ ਕੁਝ ਕਹਿੰਦਾ। ਮੈਂ 100 ਚੋਂ 95 ਲੋਕਾਂ ਦੀ ਗੱਲ ਕਰਦਾ। ਉਹ ਕੌਣ ਨੇ? ਉਹ ਸੱਚੇ ਆ। ਉਹ ਕਹਿੰਦੇ ਸਾਡੇ ਮੁੰਡੇ ਮਰਵਾਤੇ, ਸਾਡੇ ਘਰ ਉਜਾੜ ਤੇ ਚਿੱਟੇ ਨੇ। ਉਹ ਲੋਕ ਨੇ। ਆਪਣਾ ਲੈਵਲ ਦੇਖਿਆ ਕਰੋ, ਐਵੇਂ ਨਾ ਬਹੁ ਬਹੁ ਕਰਨ ਦਾ ਫਾਇਦਾ ਕੋਈ ਨਹੀਂ। ਥੋੜਾ ਬਹੁਤਾ ਨਾ, ਸੇ ਦਾੜ੍ਹੀਆਂ ਸੱਚੀਆਂ ਜੇ ਗੁਰ ਚਰਨੀ ਲਗਨ। ਦਾੜ੍ਹੀ ਇੱਕ ਸਿਆਣਪ ਦੀ ਨਿਸ਼ਾਨੀ ਹੁੰਦੀ ਹੈ, ਅਕਲ ਦੀ। ਦਾੜ੍ਹੀ ਰੱਖ ਕੇ ਨਾ ਜਬਲੀਆਂ ਨਹੀਂ ਮਾਰੀਦੀਆਂ ਹੁੰਦੀਆਂ। ਆਪਣਾ ਲੈਵਲ ਚੈੱਕ ਕਰ ਲਿਆ। ਹੁਣ ਮੇਰੇ ਦਾੜ੍ਹੀ ਹੈ, ਪੱਗ ਬੰਨ੍ਹੀ ਵਧੀਆ, ਤੇ ਮੈਂ ਗਾਲਾਂ ਕੱਢਾਂ, ਬੇਤੁਕੀਆਂ ਗੱਲਾਂ ਕਰਾਂ, ਮੇਰੇ ਨਾਮ ਨਾਲ ਪਹਿਲਾਂ ਗਿਆਨੀ ਲੱਗਦਾ, ਠੀਕ ਹੈ, ਤੇ ਮੈਂ ਫੁਕਰੀਆਂ ਮਾਰਾਂ, ਤੁਹਾਡੇ ਵਾਂਗੂ ਜਬਲੀਆਂ ਮਾਰਾਂ, ਕਿਸੇ ਨਾਲ ਆਪਣੇ ਆਪ ਨੂੰ ਕੰਪੇਅਰ ਕਰਾਂ। ਜੇ ਮੈਂ ਕਹਿੰਦਾ ਵੀ ਮੇਰਾ ਤਾਂ ਰਾਜਨੀਤੀ ਵਿੱਚ ਨਰਿੰਦਰ ਮੋਦੀ ਜਿੱਡਾ ਕੱਦ ਹੈ, ਮੇਰਾ ਕੰਪੇਅਰ ਉਹਦੇ ਨਾਲ, ਜਿਵੇਂ ਬੱਬੂ ਮਾਨ ਨੇ ਕਹਿੰਦਾ ਸੀ ਕਿ ਮੇਰਾ ਕੰਪੇਅਰ ਤਾਂ ਤੁਸੀਂ ਜੇ ਕਰਨਾ ਕਿਹਦੇ ਨਾਲ ਕਰੋ, ਪਤਾ ਕਿਹਦੇ ਨਾਲ ਕਿਹਾ ਸੀ? ਜਦੋਂ ਉਹ ਰੋਟੀ ਮੱਕੀ ਦੀ ਸਾਗ ਦੀ ਕੌਲੀ ਪਈ ਸੀ, ਜੇ ਸ਼ੇਰ ਬੋਲਦਾ ਸੀ, ਕਿਹਦੇ ਨਾਲ ਕੰਪੇਅਰ ਕਰਨ ਦੀ ਗੱਲ ਕਰਦਾ ਸੀ? ਇਹ ਆਪ ਹੀ ਸੁਣ ਲਈ, ਫਿਰ ਕੰਟਰੋਵਰਸੀ ਹੋ ਜਾਣੀ। ਕਹਿੰਦਾ ਮੇਰਾ ਕੰਪੇਅਰ ਤਾਂ ਕਿਸੇ ਬਹੁਤ ਵੱਡੇ ਸ਼ਾਇਰ ਨਾਲ ਕਹਿੰਦਾ ਸੀ, ਬਹੁਤ ਵੱਡੇ ਸ਼ਾਇਰ ਨਾਲ। ਇਹ ਤੁਸੀਂ ਆਪ ਹੀ ਸੁਣ ਲਿਓ, ਮੇਰੇ ਮੂਹਰੋਂ ਨਾ ਕਹਾਓ। ਇਹ ਤਾਂ ਅਣੀ ਪਟਾਕੇ ਮੈਨੂੰ ਚੇਤੇ ਆ ਗਿਆ, ਉਹਦਾ ਮੈਂ ਨਾਂ ਲੈਤਾ। ਆਪ ਹੀ ਤੁਸੀਂ ਲੱਭ ਲੈਣਾ ਵੀ ਕਿਹਦੇ ਨਾਲ ਆਪਣੇ ਆਪ ਨੂੰ ਕੰਪੇਅਰ ਕਰਨ ਵਾਸਤੇ ਕਹਿੰਦਾ ਸੀ। ਆਪ ਹੀ ਸੁਣ ਲਿਓ। ਸਮਝ ਆਈ ਗੱਲ ਦੀ? ਐਡਾ ਵੱਡਾ ਲੈਵਲ ਤੁਹਾਡਾ ਕਿੱਥੇ ਹੈ? ਇਹ ਤਾਂ ਮੈਂ ਅੱਜ ਇੱਕ ਗੱਲ ਕਹਿਣੀ ਚਾਹੁੰਦਾ, ਮੇਰੇ ਮਨ ਦੀ ਇਹ ਮਨਸ਼ਾ ਹੈ।
ਵੱਡੇ ਬਾਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਗੱਲ ਕਹੀ ਹੋਈ ਹੈ। ਉਹ ਕਹਿੰਦਾ ਆ ਮਜੀਠੀਏ ਵਰਗਿਆਂ ਦਾ ਕੋਈ ਕੰਟਰੀਬਿਊਸ਼ਨ ਨਹੀਂ ਹੈਗਾ ਰਾਜਨੀਤੀ ਵਿੱਚ। ਇਹ ਤਾਂ ਕਹਿੰਦਾ ਸਾਡੇ ਮੁੰਡੇ ਨੇ ਰਿਸ਼ਤੇਦਾਰੀ ਪਾ ਲਈ। ਉਹਨੇ ਗੱਲ ਕਹੀ ਹੈ, ਕਹਿੰਦਾ ਸਾਡੇ ਮੁੰਡੇ ਨੇ ਰਿਸ਼ਤੇਦਾਰੀ ਪਾ ਲਈ, ਜਾਣੀ ਕਿ ਸਾਲਾ ਬਣਾ ਲਿਆ ਤੇ ਫਿਰ ਇਹਨੂੰ ਇੱਥੇ ਐਮਐਲਏ ਬਣਾ ਕੇ ਮੰਤਰੀ ਬਣਾਤਾ। ਤੁਹਾਡਾ ਰਾਜਨੀਤੀ 'ਚ ਕੋਈ ਕੰਟਰੀਬਿਊਸ਼ਨ ਨਹੀਂ ਹੈਗਾ। ਇਹ ਬਾਦਲ ਸਾਹਿਬ ਦੀ ਗੱਲ ਸਹੀ ਹੈ। ਆਪਣਾ ਲੈਵਲ ਦੇਖੋ, ਆਪਣਾ ਲੈਵਲ ਦੇਖ ਕੇ ਗੱਲ ਕਰੋ ਤਾਂ ਵਧੀਆ ਰਹੋਗੇ ਤੇ ਆਪਣੀ ਔਕਾਤ ਵਿੱਚ ਰਹੋ। sidhumoosewala ਤੇ bikramjitmajithia, ਪਤਾ ਕਿੰਨਾ ਫਰਕ ਹੈ? ਧਰਤੀ ਤੇ ਅਸਮਾਨ ਦਾ। ਕੋਈ ਬੰਦਾ ਕਹਿ ਦੂ ਵੀ ਧਰਤੀ ਤੇ ਅਸਮਾਨ ਇਕੱਠੇ ਹੋ ਸਕਦੇ ਆ? ਕੋਈ ਕਹਿ ਦੂ? ਕਿੰਨਾ ਫਰਕ ਹੈ। ਤੇ ਆਪਣੀ ਔਕਾਤ ਵਿੱਚ ਰਹਿ ਕੇ ਗੱਲ ਕਰੋ, ਆਪਣੀ ਔਕਾਤ ਵਿੱਚ। ਤੁਹਾਨੂੰ ਕੋਈ ਨਹੀਂ ਮਾਰਨਾ ਚਾਹੁੰਦਾ, ਤੁਸੀਂ ਤਾਂ ਆਪਣੀਆਂ ਕਰਤੂਤਾਂ ਨਾਲ ਆਪ ਹੀ ਮਰ ਜਾਣਾ, ਤੁਹਾਨੂੰ ਮਾਰ ਕੇ ਕਿਸੇ ਨੇ ਕੀ ਲੈਣਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।